ਸਤਿ ਸ਼੍ਰੀ ਅਕਾਲ ਜੀ। ਅੱਜ ਬੱਚਿਆਂ ਦੀ ਡਿਮਾਂਡ ਤੇ ਆਪਾਂ ਬਣਾ ਰਹੇ ਹਾਂ ਸ਼ਾਹੀ ਪਨੀਰ। ਸਭ ਤੋਂ ਪਹਿਲਾਂ ਆਪਾਂ ਚੈੱਕ ਕਰ ਲੈਂਦੇ ਆਪਾਂ ਨੂੰ ਚਾਹੀਦਾ ਕੀ ਕੁਛ ਹੈ। ਚਾਰ ਪਿਆਜ਼ ਚੰਗੀ ਤਰ੍ਹਾਂ ਪੇਸਟ ਬਣਾ ਲਓ ਪਿਆਜ਼ ਦਾ, ਠੀਕ ਹੈ। ਚਾਰ ਟਮਾਟਰ, ਉਹਨਾਂ ਦਾ ਪੇਸਟ ਬਣਾ ਲਓ। ਇੱਕ ਕੌਲੀ ਆਪਾਂ ਨੂੰ ਦਹੀਂ ਚਾਹੀਦੀ ਹੈ, ਇੱਕ ਕੌਲੀ ਮਲਾਈ ਚਾਹੀਦੀ ਹੈ। ਸੁੱਕੇ ਮਸਾਲਿਆਂ ਦੇ ਵਿੱਚ ਦੋ ਲਾਲ ਮਿਰਚਾਂ ਲੈ ਲਓ, ਦੋ ਚਾਰ ਕਾਲੀਆਂ ਮਿਰਚਾਂ ਲੈ ਲਓ, ਦੋ ਲੌਂਗ ਲੈ ਲਓ ਤੇ ਇੱਕ ਦਾਲਚੀਨੀ ਦਾ ਛੋਟਾ ਜਿਹਾ ਟੁਕੜਾ ਲੈ ਲਓ। ਜੀਰਾ ਚਾਹੀਦਾ ਤੇ ਤੇਜ਼ ਪੱਤਾ ਚਾਹੀਦਾ, ਠੀਕ ਹੈ ਜੀ। ਦੂਜੀ ਸਾਈਡ ਆਪਾਂ ਰੱਖ ਲੈਂਦੇ ਜੀ ਕੜਾਈ। ਕੜਾਈ ਦੇ ਵਿੱਚ ਆਪਾਂ ਹੁਣ ਪਾਵਾਂਗੇ ਘਿਓ। ਮੇਨ ਚੀਜ਼ ਇਹਦੇ ਵਿੱਚ ਘਿਓ ਹੀ ਪੈਂਦਾ, ਤੇਲ ਨਾ ਪਾਇਓ। ਸ਼ਾਹੀ ਪਨੀਰ ਦੇ ਵਿੱਚ ਹਮੇਸ਼ਾ ਘਿਓ ਹੀ ਪੈਂਦਾ, ਘਿਓ ਨਾਲ ਹੀ ਇਹਦਾ ਟੇਸਟ ਵਧੀਆ ਆਉਂਦਾ। ਖੁੱਲ੍ਹੇ ਦਿਲ ਨਾਲ ਘਿਓ ਪਾਓ, ਵਧੀਆ ਦੇਸੀ ਘਰ ਦਾ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਆਪਣੇ ਮਸਾਲੇ ਪਾ ਲਾਂਗੇ। ਜੋ ਵੀ ਤੁਹਾਡੇ ਕੋਲੇ ਮਸਾਲੇ ਹੈਗੇ ਆ, ਇਹ ਸੁੱਕੇ ਮਸਾਲੇ ਜੋ ਵੀ ਹੈਗੇ ਆ, ਤੁਸੀਂ ਇਹਦੇ 'ਚ ਪਾ ਲਓ। ਜੋ ਨਹੀਂ ਹੈ ਤੁਹਾਡੇ ਕੋਲੇ, ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ, ਇਹਨੂੰ ਸਕਿੱਪ ਕਰ ਸਕਦੇ ਹਾਂ ਆਪਾਂ, ਠੀਕ ਹੈ। ਇਹਦੇ ਜੋ ਵੀ ਤੁਹਾਡੇ ਕੋਲੇ ਘਰੇ ਹੁੰਦਾ ਉਹ ਪਾ ਲਓ। ਸ਼ਾਹੀ ਪਨੀਰ ਨੂੰ ਬਹੁਤ ਵੱਡਾ ਹਊਆ ਮੰਨਿਆ ਜਾਂਦਾ ਕਿ ਸ਼ਾਹੀ ਪਨੀਰ ਬਹੁਤ ਔਖੀ ਚੀਜ਼ ਹੈ। ਨਹੀਂ, ਬਹੁਤ ਸੌਖਾ ਬਣਾਉਣਾ। ਤੁਸੀਂ ਮੇਰੀ ਰੈਸਪੀ ਟਰਾਈ ਕਰਿਓ, ਇਸ ਤੋਂ ਆਸਾਨ ਰੈਸਪੀ ਤੁਹਾਨੂੰ ਕਿਤੇ ਨਹੀਂ ਮਿਲਣੀ ਤੇ ਟੇਸਟੀ ਵੀ ਇੰਨਾ ਬਣਨਾ ਕਿ ਤੁਸੀਂ ਵਾਰ-ਵਾਰ ਬਣਾਉਣਾ। ਠੀਕ ਹੈ। ਇਸ ਤਰੀਕੇ ਨਾਲ ਆਪਾਂ ਹੁਣ ਇਹਦੇ ਵਿੱਚ ਜੀਰਾ ਪਾ ਲਾਂਗੇ। ਜੀਰਾ ਪਾ ਕੇ ਭੁੰਨ ਲਵਾਂਗੇ ਆਪਾਂ। ਸਭ ਨੂੰ ਪਤਾ ਜੀਰਾ ਭੁੰਨਣ ਤੇ ਕਿੰਨਾ ਟਾਈਮ ਲੱਗਦਾ, ਠੀਕ ਹੈ। ਜਦੋਂ ਜੀਰਾ ਭੁੰਨ ਗਿਆ, ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ, ਠੀਕ ਹੈ। ਪਿਆਜ਼ ਆਪਾਂ ਪਹਿਲਾਂ ਹੀ ਬਲੈਂਡ ਕਰਕੇ ਰੱਖੇ ਹੋਏ ਆ। ਉਹਦੇ ਪਿਆਜ਼ ਦੇ ਵਿੱਚ ਹੀ ਮੈਂ ਪੰਜ ਸੱਤ ਕਲੀਆਂ ਲਸਣ ਦੀਆਂ ਪਾ ਕੇ ਬਲੈਂਡ ਕਰ ਲਈਆਂ ਸੀ, ਠੀਕ ਹੈ। ਦੇਖੋ ਜੀ, ਹੁਣ ਆਪਣਾ ਜੀਰਾ ਲਗਭਗ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਆਪਾਂ ਇਹਦੇ ਵਿੱਚ ਪਿਆਜ਼ ਪਾਤਾ। ਥੋੜ੍ਹਾ ਜਿਹਾ ਧਿਆਨ ਨਾਲ ਪਾਇਆ ਕਰੋ ਕਿਉਂਕਿ ਘਿਓ ਉਛਲਦਾ। ਪਿਆਜ਼ ਦਾ ਮਤਲਬ ਜ਼ਿਆਦਾ ਸਮੂਥ ਬਣਾਉਣ ਵਾਸਤੇ ਇਹਨੂੰ, ਮਤਲਬ ਕਈ ਵਾਰ ਕੀ ਹੁੰਦਾ ਕਿ ਆਪਣੇ ਪਿਆਜ਼ ਚੰਗੀ ਤਰ੍ਹਾਂ ਪਿਸਦਾ ਨਹੀਂ ਹੈਗਾ, ਉਹਦੇ ਵਿੱਚ 2-3 ਚਮਚ ਪਾਣੀ ਦੇ ਪਾ ਲਿਆ ਕਰੋ। ਜਦੋਂ ਆਪਾਂ ਬਲੈਂਡ ਕਰਦੇ ਹਾਂ ਤਾਂ ਬਹੁਤ ਫਾਈਨ ਪੇਸਟ ਤਿਆਰ ਹੁੰਦਾ ਇਹਦਾ, ਠੀਕ ਹੈ। ਇਹ ਆਪਣਾ ਹੁਣ ਆਪਾਂ ਪਿਆਜ਼ ਭੁੰਨ ਰਹੇ ਹਾਂ ਜੀ। ਇਹਨੂੰ ਇੰਨਾ ਕੁ ਭੁੰਨਣਾ ਕਿ ਲਾਈਟ ਬਰਾਊਨ ਹੋਵੇ, ਡਾਰਕ ਬਰਾਊਨ ਨਹੀਂ ਕਰਨਾ ਆਪਾਂ ਨੇ, ਠੀਕ ਹੈ। ਇਹਦੇ ਵਿੱਚ ਹੁਣ ਆਪਾਂ 2 ਚਮਚ ਨਮਕ ਪਾ ਦਾਂਗੇ। ਮੈਂ 3 ਲੀਟਰ ਦੁੱਧ ਦਾ ਮਤਲਬ ਪਨੀਰ ਬਣਾਇਆ, ਠੀਕ ਹੈ, ਉਸ ਅਕੋਰਡਿੰਗ ਸਬਜ਼ੀ ਬਣਾ ਰਹੀ ਹਾਂ, ਤਾਂ ਮੈਂ 2 ਚਮਚ ਇਹਦੇ ਵਿੱਚ ਨਮਕ ਦੇ ਪਾਏ ਆ। ਤੁਸੀਂ ਆਪਦੇ ਅਕੋਰਡਿੰਗ ਨਮਕ ਪਾ ਸਕਦੇ ਹੋ ਜਿੰਨਾ ਤੁਸੀਂ ਖਾਂਦੇ ਹੋ, ਅਸੀਂ ਘੱਟ ਹੀ ਖਾਂਦੇ ਹਾਂ, ਠੀਕ ਹੈ। ਇਸ ਦੇ ਵਿੱਚ ਹੁਣ ਆਪਾਂ 2 ਚਮਚ ਹਲਦੀ ਪਾਵਾਂਗੇ। ਨਮਕ ਪਹਿਲਾਂ ਪਾਉਣ ਦਾ ਇਹ ਫਾਇਦਾ ਕਿ ਪਿਆਜ਼ ਛੇਤੀ ਭੁੱਜ ਜਾਂਦਾ ਤੇ ਥੋੜ੍ਹਾ ਜਿਹਾ ਆਪਦਾ ਜਿਹੜਾ ਵਿੱਚ ਘਿਓ ਹੁੰਦਾ ਉਹ ਉਹਨੂੰ ਰਿਲੀਜ਼ ਕਰ ਦਿੰਦਾ।
ਹੁਣ ਆਪਾਂ ਇਹਦੇ ਵਿੱਚ 2 ਚਮਚ ਹਲਦੀ ਪਾ ਲਾਂਗੇ ਤੇ ਅੱਧਾ ਚਮਚ ਲਾਲ ਮਿਰਚ ਪਾਵਾਂਗੇ, ਕਿਉਂਕਿ ਮੈਂ ਟਮਾਟਰ ਦੇ ਵਿੱਚ ਹਰੀਆਂ ਮਿਰਚਾਂ ਪਾਈਆਂ ਹੁੰਦੀਆਂ ਨੇ। 4 ਹਰੀਆਂ ਮਿਰਚਾਂ ਮੈਂ ਟਮਾਟਰ ਦੇ ਵਿੱਚ ਨਾਲ ਹੀ ਬਲੈਂਡ ਕਰ ਲਈਆਂ ਸੀ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਰਲਾ ਦਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਸ਼ਾਹੀ ਪਨੀਰ ਬਣਾਉਣਾ ਦੱਸ ਰਹੀ ਹਾਂ, ਟਰਾਈ ਜ਼ਰੂਰ ਕਰਿਓ। ਦੇਖੋ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ। ਦਹੀਂ ਨੂੰ ਚੰਗੀ ਤਰ੍ਹਾਂ ਤੁਸੀਂ ਮੈਸ਼ ਕਰ ਲਓ। ਠੀਕ ਹੈ, ਇੱਕ ਕੌਲੀ ਦਹੀਂ ਹੈ, ਇਹਦੇ ਵਿੱਚ 1 ਚਮਚ ਆਪਾਂ ਧਨੀਆ ਪਾਊਡਰ ਪਾਉਣਾ। ਧਨੀਆ ਪਾਊਡਰ ਤੁਸੀਂ ਦਹੀਂ ਦੇ ਵਿੱਚ ਹੀ ਪਾ ਲਿਆ ਕਰੋ। ਜੇ ਅਗਰ ਆਪਾਂ ਦਹੀਂ ਦੇ ਵਿੱਚ ਪਾਉਣ ਦੀ ਬਜਾਏ ਕੜਾਹੀ 'ਚ ਪਾਉਣੇ ਆ ਤਾਂ ਇਹ ਦਹੀਂ ਫਟਣ ਦਾ ਡਰ ਰਹਿੰਦਾ। ਇਹਦੇ ਵਿੱਚ ਹੀ ਇਹਨੂੰ ਜਦੋਂ ਆਪਾਂ ਦਹੀਂ ਨੂੰ ਮੈਸ਼ ਕਰਦੇ ਹਾਂ, ਨਾਲ ਹੀ ਧਨੀਆ ਪਾਊਡਰ ਪਾ ਲਿਆ ਕਰੋ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਮੈਸ਼ ਕਰ ਲੈਣਾ। ਤੇ ਹੁਣ ਆਪਾਂ ਇਹਨੂੰ ਉੱਧਰ ਆਪਣਾ ਭੁੱਜ ਗਿਆ ਮਸਾਲਾ, ਆਪਾਂ ਉਹਦੇ ਵਿੱਚ ਦਹੀਂ ਪਾ ਦੇਣਾ। ਦਹੀਂ ਪਾ ਕੇ ਰਲਾ ਕੇ ਆਪਣੀ ਸ਼ੀਲਡ ਤਿਆਰ ਰੱਖਿਓ, ਯਾਨੀ ਕਿ ਢੱਕਣ ਤਿਆਰ ਰੱਖਿਓ, ਕਿਉਂਕਿ ਦਹੀਂ ਜਦੋਂ ਇਹ 'ਚ ਮਿਕਸ ਹੋ ਗਈ ਤਾਂ ਉਹਨੇ ਉਛਲਣਾ ਬਹੁਤ ਹੈ। ਨਾਲ ਦੀ ਨਾਲ ਫਲੇਮ ਵੀ ਸਿਮ ਕਰ ਦਿਓ ਤੇ ਉੱਪਰ ਢੱਕਣ ਲਗਾ ਕੇ ਆਪਾਂ ਇਹਨੂੰ ਪਕਾਉਣਾ। ਠੀਕ ਹੈ, ਇਸ ਤਰੀਕੇ ਨਾਲ ਰਲਾ ਕੇ ਤੁਸੀਂ ਢੱਕਣ ਲਾ ਦਿਓ। ਚਲੋ ਜੀ, ਇਹ ਆਪਣਾ ਪੱਕ ਰਿਹਾ। ਬਹੁਤ ਹੀ ਆਸਾਨ ਤਰੀਕਾ ਹੈ ਜੀ। ਇਹਨੂੰ ਦੂਸਰਿਆਂ ਨਾਲ ਵੀ ਸ਼ੇਅਰ ਕਰੋ, ਜਿਹੜੀਆਂ ਭੈਣਾਂ ਡਰਦੀਆਂ ਨੇ ਸ਼ਾਹੀ ਪਨੀਰ ਬਣਾਉਣ ਤੋਂ ਕਿ ਇਹ ਤਾਮ ਝਾਮ ਜਿਹਾ, ਉਹਨਾਂ ਨੂੰ ਵੀ ਪਤਾ ਲੱਗੇ ਕਿ ਇਹ ਬਹੁਤ ਸੌਖਾ ਤਰੀਕਾ ਹੈ। ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਰਬੱਤ ਦਾ ਭਲਾ ਆਪਣੇ ਗੁਰੂਆਂ ਨੇ ਵੀ ਸਿਖਾਇਆ, ਸਰਬੱਤ ਦਾ ਭਲਾ ਹੁਣ ਕਰਨਾ ਚਾਹੀਦਾ, ਜਿੰਨਾ ਆਪਾਂ ਕਰ ਸਕਦੇ ਹਾਂ, ਜਿਸ ਤਰੀਕੇ ਕਰ ਸਕਦੇ। ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਤੁਸੀਂ ਅੱਗੇ ਸ਼ੇਅਰ ਕਰੋ। ਠੀਕ ਹੈ, ਇਹ ਆਪਣਾ ਫਰਜ਼ ਬਣਦਾ ਹੁੰਦਾ। ਠੀਕ ਹੈ, ਇਸ ਤਰੀਕੇ ਨਾਲ ਜੀ ਦੇਖੋ ਹੁਣ ਆਪਾਂ ਨੇ ਟਮਾਟਰ ਜੋ ਪੀਸ ਕੇ ਰੱਖੇ ਹੋਏ ਸੀਗੇ ਉਹ ਆਪਾਂ ਨੇ ਪਾ ਲਏ। ਹੁਣ ਫੇਰ ਆਪਾਂ ਇਹਨੂੰ ਪਕਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ। ਇੱਥੇ ਆਪਾਂ ਫਲੇਮ ਥੋੜ੍ਹੀ ਜਿਹੀ ਇਹਦੀ ਜ਼ਿਆਦਾ ਕਰ ਸਕਦੇ ਹਾਂ, ਕਿਉਂਕਿ ਟਮਾਟਰ ਵਿੱਚ ਪਾਣੀ ਹੁੰਦਾ, ਉਹ ਪੱਕਣ 'ਚ ਟਾਈਮ ਲੈਂਦਾ, ਤਾਂ ਕਰਕੇ ਆਪਾਂ ਇਹਦੀ ਫਲੇਮ ਵਧਾ ਸਕਦੇ ਹਾਂ, ਜਲਦੀ ਪੱਕ ਜੂ। ਠੀਕ ਹੈ, ਇੱਧਰ ਆਪਾਂ ਮਲਾਈ ਨੂੰ ਮੈਸ਼ ਕਰ ਲੈਣਾ ਚੰਗੀ ਤਰ੍ਹਾਂ।
ਮਲਾਈ ਦਿਲ ਖੋਲ੍ਹ ਕੇ ਪਾਇਓ, ਕਿਉਂਕਿ ਸਾਰਾ ਜਿਹੜਾ ਸ਼ਾਹੀ ਪਨੀਰ ਦਾ ਟੇਸਟ ਹੈ ਮਲਾਈ 'ਤੇ ਡਿਪੈਂਡ ਕਰਦਾ। ਮਲਾਈ ਪਾਉਣੀ ਬਹੁਤ ਜ਼ਰੂਰੀ ਹੈ ਅਤੇ ਵਧੀਆ ਚੰਗੀ ਤਰ੍ਹਾਂ ਵਾਹਵਾ ਸਾਰੀ ਪਾ ਦਿਓ। ਮੈਂ ਇੱਕ ਕੌਲੀ ਮਲਾਈ ਦੀ ਪਾਈ ਆ। ਦੇਖੋ ਜੀ, ਆਪਾਂ ਹੁਣ ਇਹਦੇ 'ਚ ਅਜੇ ਥੋੜ੍ਹਾ ਜਿਹਾ ਇਹਨੂੰ ਟਾਈਮ ਲੱਗਣਾ, ਥੋੜ੍ਹਾ ਜਿਹਾ ਪਾਣੀ ਰਹਿੰਦਾ, ਇਹਨੂੰ ਥੋੜ੍ਹਾ ਜਿਹਾ ਹੋਰ ਪੱਕ ਜਾਣ ਦਿਓ, ਫਿਰ ਆਪਾਂ ਇਹਦੇ ਵਿੱਚ ਮਲਾਈ ਪਾਵਾਂਗੇ। ਦੇਖੋ ਕਿੰਨਾ ਸੋਹਣਾ ਕਲਰ ਹੋ ਗਿਆ, ਮਤਲਬ ਘਿਓ ਰਿਲੀਜ਼ ਹੋ ਗਿਆ, it means ਇਹ ਪੱਕ ਗਿਆ। ਠੀਕ ਹੈ, ਟਮਾਟਰ ਪੱਕ ਗਏ ਨੇ। ਹੁਣ ਆਪਾਂ ਇਹਦੇ ਵਿੱਚ ਮਲਾਈ ਪਾ ਦਾਂਗੇ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਤੀ ਮਲਾਈ। ਇਸ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਰਲਾ ਦੇਣਾ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਮਲਾਈ ਨੂੰ ਰਲਾ ਦਾਂਗੇ ਚੰਗੀ ਤਰ੍ਹਾਂ। ਮਲਾਈ ਪੈਣ ਤੋਂ ਬਾਅਦ ਇਹਨੇ ਫੇਰ ਜ਼ਿਆਦਾ ਉਛਲਣਾ। ਠੀਕ ਹੈ, ਹੁਣ ਆਪਾਂ ਇਹਦੀ ਜਿਹੜੀ ਫਲੇਮ ਆ ਉਹ ਸਿਮ ਰੱਖਣੀ ਹੈ। ਇੱਥੇ ਨੂੰ ਆਪਾਂ ਇਹ ਚੰਗੀ ਤਰ੍ਹਾਂ ਰਲਾ ਕੇ ਨਾਲ ਦੀ ਨਾਲ ਆਪਾਂ ਇਹਦੇ ਉੱਤੇ ਢੱਕਣ ਦੇ ਦੇਣਾ, ਕਿਉਂਕਿ ਉਛਲ ਕੇ ਇਹਨੇ ਆਪਣੇ ਹੱਥ 'ਤੇ ਪੈ ਜਾਣਾ। ਉਸ ਤੋਂ ਪਹਿਲਾਂ ਆਪਾਂ ਇਹਨੂੰ ਢੱਕ ਦੇਣਾ। ਲਓ ਜੀ, ਆਪਾਂ ਹੁਣ ਇਹਨੂੰ ਢੱਕ ਦਾਂਗੇ ਤੇ ਫਲੇਮ ਕਰ ਦਾਂਗੇ ਸਿਮ। ਹੁਣ ਇਹ ਆਰਾਮ ਨਾਲ ਪੱਕਦਾ ਰਹੂਗਾ। ਜਿੰਨੇ ਟਾਈਮ 'ਚ ਇਹ ਪੱਕੂਗਾ, ਆਪਾਂ ਆਪਣੀ ਮੇਥੀ ਤਿਆਰ ਕਰ ਲੈਣੀ ਹੈ। ਮੇਥੀ ਇਹ ਜ਼ਰੂਰ ਪਾਉਣੀ ਹੈ, ਉਹ ਵੀ ਡਰਾਈ ਰੋਸਟ ਕਰਕੇ ਪਾਉਣੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਾਂ ਖਾਸ ਕਰਕੇ ਸੀਲਣ ਫੜ ਜਾਂਦੀ ਆ। ਤਾਂ ਆਪਾਂ ਤਵਾ ਗਰਮ ਕਰਕੇ ਇੱਕ ਵਾਰ ਫਲੇਮ ਬੰਦ ਕਰ ਦੇਣੀ ਆ ਤੇ ਉਹਦੇ ਉੱਤੇ ਮੇਥੀ ਪਾ ਲੈਣੀ ਆ ਤੇ ਇਸ ਤਰ੍ਹਾਂ ਉਹਨੂੰ ਹਿਲਾ ਹਿਲਾ ਕੇ ਚੰਗੀ ਤਰ੍ਹਾਂ ਉਹਦਾ ਬਰੀਕ ਚੂਰਨ ਜਿਹਾ ਬਣਾ ਲੈਣਾ ਹੱਥ ਨਾਲ। ਮੈਂ ਤਾਂ ਹੱਥ ਨਾਲ ਕਰ ਲੈਂਦੀ ਹਾਂ, ਬਾਕੀ ਤੁਸੀਂ ਆਪਦੇ ਤਰੀਕੇ ਨਾਲ ਕਰ ਲਿਓ ਕਿ ਤੁਹਾਡਾ ਹੱਥ ਵੀ ਨਾ ਸੜੇ। ਧਿਆਨ ਨਾਲ ਇਸ ਤਰੀਕੇ ਨਾਲ ਉਹਨੂੰ ਪੀਸ ਲੈਣਾ। ਠੀਕ ਹੈ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਤੇ ਕਲਰ ਵੀ ਬਹੁਤ ਵਧੀਆ ਆਊਗਾ। ਤੁਸੀਂ ਦੇਖਿਓ ਜਦੋਂ ਆਪਾਂ ਮੇਥੀ ਪਾਵਾਂਗੇ ਕਿੰਨਾ ਵਧੀਆ ਕਲਰ ਆਉਂਦਾ ਇਹਦਾ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਪੀਸ ਲੈਣਾ। ਉਧਰ ਆਪਾਂ ਨਾਲ ਦੀ ਨਾਲ ਚੈੱਕ ਕਰਨਾ ਕਿ ਆਪਣੀ ਮਲਾਈ ਪੱਕੀ ਜਾਂ ਨਹੀਂ ਪੱਕੀ। ਦੇਖੋ ਜੀ, ਇਹਦੇ ਵਿੱਚ ਕੜਛੀ ਹਿਲਾਉਂਦੇ ਰਹਿਣਾ। ਲਓ ਜੀ, ਇਸ ਤਰੀਕੇ ਨਾਲ ਹਿਲਾਈ ਜਾਓ। ਥੋੜ੍ਹਾ ਟਾਈਮ ਲਈ ਆਪਾਂ ਹੋਰ ਰੱਖ ਦਿੰਦੇ ਹਾਂ, ਕਿਉਂਕਿ ਥੋੜ੍ਹਾ ਜਿਹਾ ਇਹਨੂੰ ਹੋਰ ਟਾਈਮ ਲੱਗਣਾ ਪੱਕਣ 'ਤੇ।
ਜ਼ਿਆਦਾ ਨਹੀਂ, ਬਸ ਇੱਕ ਅੱਧਾ ਮਿੰਟ ਲੈਣਾ ਇਹਨੇ ਤੇ ਪੱਕ ਜਾਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ। ਲਓ ਜੀ, ਚੈੱਕ ਕਰੋ, ਦੇਖੋ ਵਧੀਆ ਪੱਕ ਗਈ, ਘਿਓ ਆ ਗਿਆ ਉੱਪਰ। ਆਪਾਂ ਨੇ ਹੁਣ ਇਹਦੇ ਵਿੱਚ ਪਾ ਦੇਣੀ ਹੈ ਮੇਥੀ। ਦੇਖੋ, ਵਧੀਆ ਪੱਕ ਗਈ ਹੈ ਆਪਣੀ ਮਲਾਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ। ਲਓ, ਮੇਥੀ ਪਾ ਦਿੱਤੀ ਹੈ, ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ। ਦੂਜੇ ਪਾਸੇ ਮੈਂ ਪਨੀਰ ਕੱਢ ਕੇ ਰੱਖਿਆ ਹੋਇਆ, ਤੁਹਾਨੂੰ ਉਹ ਵੀ ਦਿਖਾਉਣੇ ਆ ਕਿੰਨਾ ਵਧੀਆ ਬਣਿਆ ਹੋਇਆ। ਆਹ ਦੇਖੋ ਜੀ, ਇਹ ਮੈਂ ਘਰੇ ਬਣਾਇਆ ਪਨੀਰ ਆ, ਬੜਾ ਹੀ ਸੌਫਟ ਬਣਿਆ, ਬਹੁਤ ਵਧੀਆ ਬਣਦਾ। ਤੁਸੀਂ ਟਰਾਈ ਕਰਕੇ ਦੇਖੋ। ਮੈਂ ਇਹਦੀ ਵੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ we on ਕਰ ਲਓ, ਜਿਹਦੇ ਨਾਲ ਤੁਹਾਨੂੰ ਮੇਰੀਆਂ ਸਾਰੀਆਂ ਵੀਡੀਓਜ਼ ਮਿਲਦੀਆਂ ਰਹਿਣਗੀਆਂ। ਮੈਂ ਉਹੀ ਚੀਜ਼ਾਂ ਸ਼ੇਅਰ ਕਰਦੀ ਹਾਂ, ਉਹੀ ਵੀਡੀਓਜ਼ ਸ਼ੇਅਰ ਕਰੂੰਗੀ, ਰੈਸਪੀਜ਼ ਜਿਹੜੀਆਂ ਮੈਂ ਆਪਦੇ ਬੱਚਿਆਂ ਲਈ ਬਣਾਉਣੀ ਆ। ਠੀਕ ਹੈ, ਸ਼ਾਹੀ ਪਨੀਰ ਮੈਂ ਆਪਦੇ ਬੱਚਿਆਂ ਲਈ ਬਣਾ ਰਹੀ ਹਾਂ, ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇਹ ਦੇਖੋ ਜੀ, ਪਨੀਰ ਤੁਸੀਂ ਦੇਖੋ ਕਿੰਨਾ ਸੌਫਟ ਬਣਿਆ। ਕਈ ਕਹਿਣਗੇ ਚੀੜਾ ਬਣ ਜਾਂਦਾ, ਬਸ ਬਣਾਉਣ ਦੇ ਤਰੀਕੇ 'ਚ ਫਰਕ ਹੁੰਦਾ। ਬਣਾਉਣਾ ਆਪਾਂ ਦੁੱਧ ਨਾਲ ਹੀ ਆ। ਕੋਸ਼ਿਸ਼ ਕਰਿਆ ਕਰੋ ਪਨੀਰ ਘਰੇ ਹੀ ਬਣਾਇਆ ਕਰੋ, ਬਾਹਰਲਾ ਨਾ ਖਾਇਆ ਕਰੋ। ਬਹੁਤ ਸੌਖਾ ਤਰੀਕਾ ਜੀ ਪਨੀਰ ਬਣਾਉਣ ਦਾ। ਮੈਂ ਤੁਹਾਡੇ ਨਾਲ ਅਗਲੀ ਵੀਡੀਓ ਸ਼ੇਅਰ ਕਰੂੰਗੀ। ਇਹ ਆਪਾਂ ਪਾ ਲਿਆ ਜੀ, ਇਹਨੂੰ ਹੁਣ ਆਪਾਂ ਰਲਾ ਦੇਣਾ। ਇੱਕ ਚੀਜ਼ ਹੋਰ ਦੇਖਿਓ ਕਿ ਆਪਾਂ ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਬਿਲਕੁਲ ਵੀ ਨਹੀਂ ਪਾਉਣਾ। ਜੇ ਆਪਾਂ ਨੂੰ ਗ੍ਰੇਵੀ ਆਪਣੀ ਥੋੜ੍ਹੀ ਜਿਹੀ ਸਖਤ ਲੱਗਦੀ ਹੈ ਤਾਂ ਆਪਾਂ ਇਹਦੇ ਵਿੱਚ ਦੁੱਧ ਪਾ ਸਕਦੇ ਹਾਂ। ਠੀਕ ਹੈ, ਇਸ ਤਰੀਕੇ ਨਾਲ ਮੈਨੂੰ ਵੀ ਥੋੜ੍ਹੀ ਜਿਹੀ ਸਖਤ ਲੱਗਦੀ ਹੈ ਮੇਰੀ ਗ੍ਰੇਵੀ, ਮੈਂ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਦੁੱਧ ਪਾ ਲੂੰਗੀ। ਦੇਖੋ ਜੀ, ਮੈਂ ਪਾ ਲਿਆ ਦੁੱਧ, ਇਹਨੂੰ ਹੁਣ ਹਿਲਾ ਦਿਓ। ਜਦੋਂ ਵੀ ਮਤਲਬ ਤੁਹਾਨੂੰ ਬਣੇ ਵਾ ਟਾਈਮ ਹੋ ਜਾਂਦਾ, ਬਣੇ ਨੂੰ ਟਾਈਮ ਹੋ ਜਾਂਦਾ, ਤਾਂ ਇਹ ਥੋੜ੍ਹੀ ਥੋੜ੍ਹੀ ਸਖਤ ਹੋ ਜਾਂਦੀ ਹੈ ਗ੍ਰੇਵੀ। ਜਦੋਂ ਵੀ ਤੁਸੀਂ ਇਹਨੂੰ ਗਰਮ ਕਰਨਾ, ਇਹਦੇ ਵਿੱਚ ਦੁੱਧ ਪਾ ਕੇ ਹੀ ਇਹਨੂੰ ਪਤਲਾ ਕਰਨਾ, ਪਾਣੀ ਨਹੀਂ ਪਾਉਣਾ। ਠੀਕ ਹੈ, ਜੇ ਪਾਣੀ ਪਾ ਲਿਆ ਇਹਦਾ ਟੇਸਟ ਖਤਮ ਹੋ ਜਾਣਾ। ਇਸ ਤਰੀਕੇ ਨਾਲ ਤੁਸੀਂ ਬਣਾਓ ਸ਼ਾਹੀ ਪਨੀਰ। ਕਈ ਲੋਕ ਇਹ 'ਚ ਕਾਜੂ ਪਾ ਲੈਂਦੇ ਨੇ, ਚੀਨੀ ਪਾ ਲੈਂਦੇ ਨੇ, ਖੰਡ ਪਾ ਲੈਂਦੇ ਨੇ, ਪਰ ਮੈਂ ਨਹੀਂ ਪਾਉਂਦੀ ਕਿਉਂਕਿ ਮਿੱਠਾ ਪਨੀਰ ਮੈਨੂੰ ਨਹੀਂ ਪਸੰਦ। ਹੋਟਲਾਂ 'ਚ ਬਹੁਤ ਮਿਲ ਜਾਂਦਾ ਮਿੱਠਾ, ਮੈਨੂੰ ਇਸੇ ਤਰੀਕੇ ਦਾ ਪਸੰਦ। ਤੁਸੀਂ ਵੀ ਬਣਾ ਕੇ ਦੇਖਿਓ। ਲਓ ਜੀ, ਬੱਚੇ ਬੈਠੇ ਨੇ ਤਿਆਰ, ਡਿਨਰ ਪਹੁੰਚ ਗਿਆ ਉਹਨਾਂ ਕੋਲ। ਸੁਖਮਨ ਨੂੰ ਪਤਾ ਕਿ ਸ਼ਾਹੀ ਪਨੀਰ ਬਣਿਆ, ਆਸ਼ਮਨ ਨੂੰ ਨਹੀਂ ਪਤਾ। ਉਹਦਾ ਰਿਐਕਸ਼ਨ ਦੇਖੋ, ਬਹੁਤ ਖੁਸ਼ ਹੁੰਦੀ ਹੈ, ਕੌਲੀਆਂ ਭਰ ਭਰ ਕੇ ਖਾਂਦੀ ਹੈ। ਉਹਨੇ ਦੋ ਕੌਲੀਆਂ ਖਾਣੀਆਂ।
ਤੇ ਸੁਖਮਨ ਉਹਨੂੰ ਗ੍ਰੇਵੀ ਗ੍ਰੇਵੀ ਪਸੰਦ ਹੈ, ਉਹ ਪਨੀਰ ਨਹੀਂ ਖਾਂਦੀ। ਕੱਚਾ ਖਾ ਲੇਗੀ ਬਟ ਐਵੇਂ ਨਹੀਂ ਖਾਊਗੀ। ਠੀਕ ਹੈ, ਲਓ ਜੀ, ਉਲਟ ਚਲੀ ਗਈ ਸੀ ਥਾਲੀ ਦੋਨਾਂ ਦੀ, ਕਿਉਂਕਿ ਉਹਨੇ ਜ਼ਿਆਦਾ ਪਨੀਰ ਖਾਣਾ। ਹੁਣ ਤੁਸੀਂ ਦੇਖਿਓ, ਇਹ ਤੁਹਾਨੂੰ ਖਾ ਕੇ ਬੱਚੇ ਦੱਸਣਗੇ ਕਿ ਕਿਵੇਂ ਦਾ ਬਣਿਆ। ਉੱਦਾਂ ਅਸ਼ਮਨ ਨੇ ਬਹੁਤ ਸਲੋ ਖਾਣਾ ਹੁੰਦਾ ਤੇ ਹੁਣ ਦੇਖਿਓ ਕਿੰਨੀ ਸਪੀਡ ਨਾਲ ਖਾਊਗੀ। ਬਹੁਤ ਸਪੀਡਲੀ ਖਾਣਾ ਖਾਂਦੀ ਜਦੋਂ ਇਹਦੀ ਫੇਵਰੇਟ ਸਬਜ਼ੀ ਬਣੀ ਹੋਵੇ। ਚਲੋ ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।